ਜਿਸ ਤਰ੍ਹਾਂ ਹਿੰਦੂਆਂ ਦਾ ਕਤਲੇਆਮ ਚੱਲ ਰਿਹਾ ਹੈ, ਸ਼ਰੇਆਮ ਕਤਲ ਹੋ ਰਿਹਾ ਹੈ, ਉਹਦੇ ਨਾਲ ਤਾਂ ਆਹੀ ਸੰਕੇਤ ਦਿਖ ਰਹੇ ਨੇ ਕਿ ਆਉਣ ਵਾਲੇ ਸਮੇਂ 'ਚ ਅੱਤਵਾਦੀ ਪੰਜਾਬ ਨੂੰ ਵੀ ਤਾਲਿਬਾਨ ਬਣਾਉਣਾ ਚਾਹੁੰਦੇ ਨੇ। ਤਾਲਿਬਾਨ ਦੇ ਨਕਸ਼ੇ ਕਦਮਾਂ ਤੇ ਚੱਲ ਚੁੱਕੇ ਹੈ, ਜਿਹੜਾ ਦਿਨ ਦਿਹਾੜੇ ਹੱਤਿਆ ਕੀਤੀ ਜਾ ਰਹੀ ਹੈ ਔਰ ਆਹ ਹੱਤਿਆ ਹਿੰਦੂਆਂ ਦੀ ਹੋ ਰਹੀ ਹੈ। 2000 ਤੋਂ ਲੈ ਕੇ 2024 ਤੱਕ ਦਾ ਵੀ ਤੁਸੀਂ ਅਗਰ ਡਾਟਾ ਚੱਕ ਲਓ, ਕਿੰਨੇ ਹਿੰਦੂ ਲੀਡਰ ਮਰੇ ਗਏ, ਕੀ ਗਲਤੀ ਸੀ, ਕੀ ਗੁਨਾਹ ਸੀਗਾ ਉਹਨਾਂ ਦਾ? ਕੀ ਉਹ ਆਪਣੇ ਧਰਮ ਦੀ ਗੱਲ ਕਰ ਰਹੇ ਸੀਗੇ, ਆਪਣੇ ਹਿੰਦੂ ਦੇ ਹੱਕਾਂ ਦੀ ਗੱਲ ਕਰ ਰਹੇ ਸੀਗੇ?
ਜੀ, ਲਗਾਤਾਰ ਅਸੀਂ ਵੀ ਦੇਖਦੇ ਹਾਂ, ਹਿੰਦੂ ਸੰਗਠਨ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਅੰਮ੍ਰਿਤਪਾਲ ਨੂੰ ਲੈ ਕੇ ਸਿੱਖਾਂ ਤੇ ਲੈ ਕੇ ਟਾਰਗੇਟ ਵੀ ਕੀਤਾ ਜਾਂਦਾ ਹੈ, ਬਿਆਨਬਾਜ਼ੀ ਵੀ ਕੀਤੀ ਜਾਂਦੀ ਹੈ। ਕੀ ਲੱਗਦਾ ਨਹੀਂ ਵੀ ਉਸ ਤੋਂ ਬਾਅਦ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ ਜੇ ਬਿਆਨ ਦਿੰਦੇ ਨੇ?
ਗੁਰੂ ਘਰ ਨੂੰ ਥਾਣੇ 'ਚ ਲੈ ਕੇ ਜਾਣਾ, ਉਹਦੀ ਆੜ 'ਚ ਬੰਦੇ ਛੁਡਵਾਉਣਾ ਕਿਤੇ ਤੱਕ ਸਹੀ ਮੰਨਦੇ ਹੋ ਤੁਸੀਂ? ਕੀ ਉਹ ਬੇਅਦਬੀ ਨਹੀਂ ਸੀ? ਕਿ ਕਿਸੇ ਜਥੇਦਾਰ ਨੇ ਬੋਲਿਆ, ਇੱਕ ਕੁੜੀ ਨੇ ਯੋਗਾ ਕਰ ਲਈ, ਮੈਡੀਟੇਸ਼ਨ ਤਾਂ ਪਹਿਲੇ ਵੀ ਕਰਦੇ ਸੀ, ਧਿਆਨ ਮੁਦਰਾ ਤਾਂ ਗੁਰੂ ਸਾਹਿਬ ਵੀ ਲਾਉਂਦੇ ਸੀਗੇ ਔਰ ਅੱਜ ਵੀ ਅਸੀਂ ਆਪਣੇ ਘਰਾਂ 'ਚ ਧਿਆਨ ਲਾਉਂਦੇ ਹਾਂ। ਅਗਰ ਉਹਨੇ ਯੋਗਾ ਕਰਨਾ ਉਹਦਾ ਗਲਤ ਹੈ, ਕਿ ਨਮਾਜ਼ ਪੜ੍ਹਨੀ ਸਹੀ ਹੈ? ਗੁਰੂ ਸਾਹਿਬ ਨੂੰ ਢਾਲ ਬਣਾ ਕੇ ਥਾਣਿਆਂ 'ਚ ਜਾਣਾ ਸਹੀ ਹੈ? ਉਹਦੇ ਲਈ ਜਥੇਦਾਰ ਸਾਹਿਬ ਨੇ ਨਹੀਂ ਬੋਲਿਆ। ਅੱਜ ਨਿਹੰਗਾਂ ਵੱਲੋਂ ਜਿਸ ਪ੍ਰਕਾਰ ਆ ਘਟਨਾ ਕੀਤੀ ਜਾ ਰਹੀ ਹੈ, ਆ ਘਟਨਾ ਹੋਈ ਹੈ, ਕਿ ਇਹਦਾ ਇੱਕ ਵੀ ਨਿਹੰਗ ਜਥੇਬੰਦੀ ਨੇ ਆ ਕੇ ਇਹਦੀ ਨਿੰਦਾ ਕੀਤੀ? ਕਿਉਂ ਤੁਸੀਂ ਇਸ ਚੀਜ਼ ਨੂੰ ਬੜਾਵਾ ਦੇ ਰਹੇ ਹੋ? ਅਸੀਂ ਬੋਲਦੇ ਹਾਂ ਅੱਤਵਾਦ ਲਈ ਕਿ ਕਿਸੇ ਨੂੰ ਜਾਨੋਂ ਮਾਰਨ ਦਾ ਹੱਕ ਕਿਹਨੇ ਦਿੱਤਾ? ਸਾਡੇ ਕਾਲੀ ਮਾਤਾ ਪਟਿਆਲਾ ਮੰਦਿਰ 'ਚ ਵੀ 4 ਵਾਰ ਬੇਅਦਬੀ ਦੀ ਕੋਸ਼ਿਸ਼ ਹੋ ਚੁੱਕੀ ਹੈ, ਤਾਂ ਸਾਰੇ ਮੀਡੀਆ ਬੰਧੂਆਂ ਨੂੰ ਪਤਾ ਹੈ ਇਹਦੇ ਬਾਰੇ। ਤਾਂ ਕੀ ਅਸੀਂ ਉਹਨਾਂ ਦਾ ਗਾਟਾ ਲਾਤਾ? ਆਹ ਹੱਕ ਸਾਨੂੰ ਕਿਹਨੇ ਦਿੱਤਾ? ਅਸੀਂ ਆਪਣੇ ਆਪ ਨੂੰ ਕਾਨੂੰਨ ਤੋਂ ਉੱਤੇ ਸਮਝ ਬੈਠੇ ਹਾਂ ਕਿ ਕਿਸ ਦਿਸ਼ਾ 'ਚ ਚੱਲ ਪਿਆ ਪੰਜਾਬ? ਤਦੀ ਅਸੀਂ ਕਹਿੰਦੇ ਹਾਂ ਤਾਲਿਬਾਨ ਦੇ ਰਸਤੇ 'ਤੇ ਚੱਲ ਚੁੱਕੇ ਹੈ ਔਰ ਪਾਕਿਸਤਾਨ ਏਜੰਸੀਆਂ ਦੀ ਆ ਕੋਸ਼ਿਸ਼ ਸਹੀ ਹੁੰਦੀ ਦਿਖਾਈ ਦੇ ਰਹੀ ਹੈ। ਅੰਮ੍ਰਿਤਪਾਲ ਅਗਰ ਗੁਰੂ ਸਾਹਿਬ ਨੂੰ ਢਾਲ ਬਣਾ ਕੇ ਬੰਦਿਆਂ ਨੂੰ ਛੁਡਵਾਉਣ ਲਈ ਉਹਨਾਂ ਦੀ ਬੇਅਦਬੀ ਕਰਦਾ ਹੈ ਤੇ ਅਗਰ ਉਹਦੇ ਲਈ ਅਸੀਂ ਆਵਾਜ਼ ਚੱਕੀ ਤਾਂ ਕੀ ਗਲਤ ਚੱਕੀ? ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਆ ਹਿੰਦੂ ਸਿੱਖ ਭਾਈਚਾਰਾ, ਤੇ ਹਿੰਦੂ ਸਿੱਖ ਭਾਈਚਾਰਾ ਦਾ ਮਤਲਬ ਹੀ ਆ ਹੁੰਦਾ ਹੈ, ਅਗਰ ਸਿੱਖ ਧਰਮ 'ਚ ਵੀ ਕੋਈ ਗਲਤ ਹੋਊਗਾ ਤਾਂ ਕੀ ਹਿੰਦੂ ਆਵਾਜ਼ ਨਹੀਂ ਚੱਕੂਗਾ? ਪੰਜਾਬ ਜਿੰਨਾ ਸਿੱਖਾਂ ਦਾ ਹੈ, ਓਨਾ ਹੀ ਹਿੰਦੂਆਂ ਦਾ ਹੈ, ਓਨਾ ਹੀ ਅਨਿਆ ਧਰਮ ਦਾ ਹੈ।
ਲੁਧਿਆਣਾ ਦੇ ਵਿੱਚ ਹੋਏ ਸੰਦੀਪ ਥਾਪਰ ਦੇ ਹਮਲੇ ਤੋਂ ਬਾਅਦ ਵੱਖ-ਵੱਖ ਜਥੇਬੰਦੀਆਂ ਨੇ ਜਿਹੜੀਆਂ ਉਸ ਦੀ ਨਿੰਦਿਆ ਕਰ ਰਹੀਆਂ ਨੇ। ਤਾਂ ਗੱਲ ਕੀਤੀ ਜਾਵੇ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੁੰਦੀ ਹੈ ਕਿ ਇੱਕ ਸ਼ਿਵ ਸੈਨਾ ਆਗੂ ਨੂੰ ਨਿਹੰਗ ਸਿੰਘਾਂ ਦੇ ਵੱਲੋਂ ਮੌਕੇ ਤੇ ਵੱਢ ਦਿੱਤਾ ਜਾਂਦਾ, ਤਾਂ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਉਸ ਦੀ ਨਿੰਦਿਆ ਵੀ ਕੀਤੀ ਜਾ ਰਹੀ ਹੈ। ਤਾਂ ਮੇਰੇ ਨਾਲ ਭਵਿਆ ਭਾਰਦਵਾਜ ਮੌਜੂਦ ਨੇ। ਭਵਿਆ ਜੀ, ਕਿਸ ਤਰੀਕੇ ਦੇਖਦੇ ਹੋ, ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੁੰਦੀ ਹੈ, ਲਗਾਤਾਰ ਵਿਰੋਧ ਵੀ ਹੋ ਰਿਹਾ, ਕੀ ਇਹ ਲੱਗਦਾ ਵੀ ਪਬਲਿਕ ਪਲੇਸਾਂ ਤੇ ਐਦਾਂ ਦੀਆਂ ਘਟਨਾਵਾਂ ਹੋਣੀਆਂ ਸਹੀ ਨੇ?
ਜੈ ਸ਼੍ਰੀ ਰਾਮ। ਮੈਂ ਭਵਿਆ ਭਾਰਦਵਾਜ, ਬਜਰੰਗ ਦਲ ਹਿੰਦ ਤੋਂ।
ਦੇਖੋ ਜੀ, ਜਿਸ ਤਰ੍ਹਾਂ ਹਿੰਦੂਆਂ ਦਾ ਕਤਲੇਆਮ ਚੱਲ ਰਿਹਾ ਹੈ, ਸ਼ਰੇਆਮ ਕਤਲ ਹੋ ਰਿਹਾ ਹੈ, ਉਹਦੇ ਨਾਲ ਤਾਂ ਆਹੀ ਸੰਕੇਤ ਦਿਖ ਰਹੇ ਨੇ ਕਿ ਆਉਣ ਵਾਲੇ ਸਮੇਂ 'ਚ ਅੱਤਵਾਦੀ ਪੰਜਾਬ ਨੂੰ ਵੀ ਤਾਲਿਬਾਨ ਬਣਾਉਣਾ ਚਾਹੁੰਦੇ ਨੇ। ਤਾਲਿਬਾਨ ਦੇ ਨਕਸ਼ੇ ਕਦਮਾਂ ਤੇ ਚੱਲ ਚੁੱਕੇ ਹੈ, ਜਿਹੜਾ ਦਿਨ ਦਿਹਾੜੇ ਹੱਤਿਆ ਕੀਤੀ ਜਾ ਰਹੀ ਹੈ ਔਰ ਆਹ ਹੱਤਿਆ ਹਿੰਦੂਆਂ ਦੀ ਹੋ ਰਹੀ ਹੈ। ਫਿਰ ਜਾ ਕੇ ਸਵਾਲ ਉੱਠਦਾ ਹੈ ਕਿ ਹਿੰਦੂਆਂ ਨੂੰ ਸਿਕਿਉਰਿਟੀ ਕਿਉਂ ਦਿੱਤੀ ਜਾਂਦੀ ਹੈ, ਕਿ ਹਿੰਦੂਆਂ ਦੀ ਜਾਨ ਨੂੰ ਹੀ ਖਤਰਾ ਹੈ। 2000 ਤੋਂ ਲੈ ਕੇ 2024 ਤੱਕ ਦਾ ਵੀ ਤੁਸੀਂ ਅਗਰ ਡਾਟਾ ਚੱਕ ਲਓ, ਕਿੰਨੇ ਹਿੰਦੂ ਲੀਡਰ ਮਰੇ ਗਏ, ਕੀ ਗਲਤੀ ਸੀ, ਕੀ ਗੁਨਾਹ ਸੀਗਾ ਉਹਨਾਂ ਦਾ? ਕੀ ਉਹ ਆਪਣੇ ਧਰਮ ਦੀ ਗੱਲ ਕਰ ਰਹੇ ਸੀਗੇ, ਆਪਣੇ ਹਿੰਦੂ ਦੇ ਹੱਕਾਂ ਦੀ ਗੱਲ ਕਰ ਰਹੇ ਸੀਗੇ? ਆਹੀ ਗੁਨਾਹ ਸੀਗਾ ਉਹਨਾਂ ਦਾ ਕਿ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਇਹਦੀ ਅਸੀਂ ਬਜਰੰਗ ਦਲ ਹਿੰਦ ਦੀ ਪੂਰੀ ਟੀਮ ਪੁਰਜ਼ੋਰ ਨਿੰਦਾ ਕਰਦੀ ਹੈ ਔਰ ਇਹਨਾਂ ਨੂੰ ਹੱਕ ਦਿਵਾਉਣ ਲਈ ਸਾਨੂੰ ਅਗਰ ਸੰਘਰਸ਼ ਵੀ ਕਰਨਾ ਪਿਆ ਤੇ ਅਸੀਂ ਉਹ ਤੋਂ ਪਿੱਛੇ ਨਹੀਂ ਹਟਾਂਗੇ, ਉਹਦੇ ਲਈ ਅਸੀਂ ਤਿਆਰ ਹਾਂ।
ਭਾਰਦਵਾਜ ਜੀ, ਲਗਾਤਾਰ ਅਸੀਂ ਵੀ ਦੇਖਦੇ ਹਾਂ, ਹਿੰਦੂ ਸੰਗਠਨ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਅੰਮ੍ਰਿਤਪਾਲ ਨੂੰ ਲੈ ਕੇ ਸਿੱਖਾਂ ਤੇ ਲੈ ਕੇ ਟਾਰਗੇਟ ਵੀ ਕੀਤਾ ਜਾਂਦਾ ਹੈ, ਬਿਆਨਬਾਜ਼ੀ ਵੀ ਕੀਤੀ ਜਾਂਦੀ ਹੈ। ਕੀ ਲੱਗਦਾ ਨਹੀਂ ਵੀ ਉਸ ਤੋਂ ਬਾਅਦ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ ਜੇ ਬਿਆਨ ਦਿੰਦੇ ਨੇ?
ਰਸ਼ਪਿੰਦਰ ਜੀ, ਬਹੁਤ ਵਧੀਆ ਸਵਾਲ ਪੁੱਛਿਆ ਤੁਸੀਂ, ਇਹਦਾ ਮੈਂ ਜਵਾਬ ਅੱਗੇ ਵੀ ਦੇ ਚੁੱਕੇ ਆ ਔਰ ਤੁਹਾਨੂੰ ਮੈਂ ਫਿਰ ਤੋਂ ਦੱਸ ਦਿੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਅੰਮ੍ਰਿਤਪਾਲ ਤੋਂ ਸਾਨੂੰ ਕੋਈ ਦਿੱਕਤ ਨਹੀਂ ਹੈ, ਸਾਨੂੰ ਪਰੇਸ਼ਾਨੀ ਗਲਤ ਕਾਰਿਆਂ ਤੋਂ ਹੈ। ਗੁਰੂ ਘਰ ਨੂੰ ਥਾਣੇ 'ਚ ਲੈ ਕੇ ਜਾਣਾ, ਉਹਦੀ ਆੜ 'ਚ ਬੰਦੇ ਛਡਵਾਉਣਾ ਕਿਤੇ ਤੱਕ ਸਹੀ ਮੰਨਦੇ ਹੋ ਤੁਸੀਂ? ਕੀ ਉਹ ਬੇਅਦਬੀ ਨਹੀਂ ਸੀ? ਕਿ ਕਿਸੇ ਜਥੇਦਾਰ ਨੇ ਬੋਲਿਆ, ਇੱਕ ਕੁੜੀ ਨੇ ਯੋਗਾ ਕਰ ਲਈ, ਮੈਡੀਟੇਸ਼ਨ ਤਾਂ ਪਹਿਲੇ ਵੀ ਕਰਦੇ ਸੀ, ਧਿਆਨ ਮੁਦਰਾ ਤਾਂ ਗੁਰੂ ਸਾਹਿਬ ਵੀ ਲਾਉਂਦੇ ਸੀਗੇ ਔਰ ਅੱਜ ਵੀ ਅਸੀਂ ਆਪਣੇ ਘਰਾਂ 'ਚ ਧਿਆਨ ਲਾਉਂਦੇ ਹਾਂ। ਅਗਰ ਉਹਨੇ ਯੋਗਾ ਕਰਨਾ ਉਹਦਾ ਗਲਤ ਹੈ, ਕਿ ਨਮਾਜ਼ ਪੜ੍ਹਨੀ ਸਹੀ ਹੈ? ਗੁਰੂ ਸਾਹਿਬ ਨੂੰ ਢਾਲ ਬਣਾ ਕੇ ਥਾਣਿਆਂ 'ਚ ਜਾਣਾ ਸਹੀ ਹੈ? ਉਹਦੇ ਲਈ ਜਥੇਦਾਰ ਸਾਹਿਬ ਨੇ ਨਹੀਂ ਬੋਲਿਆ। ਅੱਜ ਨਿਹੰਗਾਂ ਵੱਲੋਂ ਜਿਸ ਪ੍ਰਕਾਰ ਆ ਘਟਨਾ ਕੀਤੀ ਜਾ ਰਹੀ ਹੈ, ਆ ਘਟਨਾ ਹੋਈ ਹੈ, ਕਿ ਇਹਦਾ ਇੱਕ ਵੀ ਨਿਹੰਗ ਜਥੇਬੰਦੀ ਨੇ ਆ ਕੇ ਇਹਦੀ ਨਿੰਦਾ ਕੀਤੀ। ਕਿਉਂ ਤੁਸੀਂ ਇਸ ਚੀਜ਼ ਨੂੰ ਬੜਾਵਾ ਦੇ ਰਹੇ ਹੋ? ਕਿਉਂ ਇਹਦਾ ਵਿਰੋਧ ਨਹੀਂ ਕਰਦੇ? ਹਿੰਦੂ ਤਾਂ ਅਗਰ ਸਾਡੇ ਗੁਰਦੁਆਰਿਆਂ ਤੇ ਵੀ ਕੋਈ ਆ ਚਾਹੇ ਤਾਂ ਸਭ ਤੋਂ ਪਹਿਲਾਂ ਅਸੀਂ ਹੁੰਦੇ ਆ ਜਿਹੜੇ ਉਹਦੇ ਲਈ ਆਵਾਜ਼ ਚੱਕਦੇ ਆ। ਅਸੀਂ ਨਹੀਂ ਕਹਿ ਰਹੇ ਯੋਗਾ ਕਰਨਾ ਸਹੀ ਹੈ, ਅਸੀਂ ਉਹਨੂੰ ਗਲਤ ਠਹਿਰਾ ਰਹੇ ਹਾਂ, ਲੇਕਿਨ ਜਦ ਹਿੰਦੂਆਂ ਦੇ ਐਦਾ ਹੁੰਦਾ ਹੈ ਤਾਂ ਸਿੱਖ ਜਥੇਬੰਦੀਆਂ ਨੂੰ, ਨਿਹੰਗ ਜਥੇਬੰਦੀਆਂ ਨੂੰ ਵੀ ਤਾਂ ਅੱਗੇ ਆਉਣਾ ਚਾਹੀਦਾ। ਕਿਆ ਇਹਨਾਂ ਦਾ ਕੋਈ ਮਾਨਕ ਨਹੀਂ ਹੋਣਾ ਚਾਹੀਦਾ?
ਫਿਰ ਹਿੰਦੂ ਬਿਆਨ ਕਿਉਂ ਦਿੰਦੇ ਨੇ ਇਦਾਂ ਦੇ ਵੀ ਜੋ ਵੀ ਜਿਸ ਨਾਲ ਲੋਕਾਂ ਦੀਆਂ ਭਾਵਨਾਵਾਂ ਨੂੰ ਵੀ ਠੇਸ ਪਹੁੰਚੇ?
ਕੋਈ ਵੀ ਕਿ ਅਸੀਂ ਕਿਹੜੀ ਭਾਵਨਾ ਨੂੰ ਠੇਸ ਪਹੁੰਚਾਈਏ? ਆਪਣੇ ਧਰਮ ਦੀ ਗੱਲ ਕਰਨਾ, ਆਪਣੇ ਹੱਕਾਂ ਦੀ ਗੱਲ ਕਰਨਾ, ਆਪਣੇ ਹਿੰਦੂ ਭਰਾਵਾਂ ਦੇ ਅਗਰ ਕੋਈ ਅਟੈਕ ਹੋਇਆ ਹੈ ਉਹਦੀ ਨਿੰਦਾ ਕਰਨਾ ਕੀ ਆ ਗਲਤ ਹੈ? ਅਗਰ ਆ ਗਲਤ ਹੈ ਤਾਂ ਅਸੀਂ ਕਰਦੇ ਰਵਾਂਗੇ ਔਰ ਹਮੇਸ਼ਾ ਤੋਂ ਕਰਦੇ ਰਵਾਂਗੇ। ਅੱਤਵਾਦ 'ਚ ਵੀ ਹਿੰਦੂਆਂ ਨੇ ਡਟ ਕੇ ਲੜਾਈ ਲੜੀ ਹੈ, ਭੱਜੇ ਨਹੀਂ ਹੈ।
ਇਸ ਤਰ੍ਹਾਂ ਦਾ ਮਾਹੌਲ ਬਣਾ ਕੇ ਜਿਹੜਾ ਹਿੰਦੂਆਂ ਨੂੰ ਡਰਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਨਾ ਤਾਂ ਹਿੰਦੂ ਡਰਿਆ ਹੈ, ਨਾ ਕਦੀ ਡਰੂਗਾ, ਨਾ ਭੱਜਿਆ ਹੈ, ਨਾ ਭੱਜੂਗਾ। ਪੰਜਾਬ 'ਚ ਹੀ ਰਵਾਂਗੇ। ਜਿਹੜੇ ਹਿੰਦੂ ਸਿੱਖ ਭਾਈਚਾਰੇ 'ਚ ਦਰਾਰ ਪਾਉਣ ਦੀ ਕੋਸ਼ਿਸ਼ਾਂ ਕਰ ਰਹੇ ਨੇ ਦੇਸ਼ ਵਿਰੋਧੀ ਤਾਕਤਾਂ, ਉਹਨਾਂ ਨੂੰ ਕਦੀ ਵੀ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ।
ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਆਪਸੀ ਏਕਤਾ ਬੜੀ ਮੰਨੀ ਜਾਂਦੀ ਹੈ, ਹਿੰਦੂ, ਮੁਸਲਿਮ, ਸਿੱਖ, ਈਸਾਈ। ਤਾਂ ਸਿੱਖਾਂ ਦੀ ਗੱਲ ਕਰੀਏ ਹਿੰਦੂਆਂ ਦੇ ਪ੍ਰੋਗਰਾਮਾਂ ਤੇ ਵਾਕਫ ਹੋਣਾ, ਤੇ ਹਿੰਦੂਆਂ ਦੀ ਗੱਲ ਕਰੀਏ ਸਿੱਖਾਂ ਦੇ ਪ੍ਰੋਗਰਾਮਾਂ ਤੇ ਵਾਕਫ ਹੋਣਾ, ਪਰ ਐਦਾਂ ਦੇ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਵੀਡੀਓਜ਼ ਪਾਉਂਦੇ ਨੇ ਤਾਂ ਉਹਨਾਂ ਤੇ ਹੀ ਕਿਉਂ ਹਮਲੇ ਹੁੰਦੇ ਨੇ?
ਦੇਖੋ ਜੀ, ਅਸੀਂ ਅਗਰ ਆਪਣੀ ਆਵਾਜ਼ ਚੱਕਦੇ ਹਾਂ, ਸਾਡੇ ਮੰਦਰਾਂ ਦੀ ਬੇਅਦਬੀ ਹੁੰਦੀ ਹੈ। ਹੁਣੇ ਕਾਲੀ ਮਾਤਾ ਮੰਦਿਰ 'ਚ ਗੋਲਕ ਚੋਰੀ ਦੀ ਘਟਨਾ ਹੋਈ ਸੀ 26/9/2023 ਨੂੰ, ਉਹ 'ਚ ਇਨਸਾਫ ਨਹੀਂ ਮਿਲਿਆ। ਉਹਦੇ ਲਈ ਅਸੀਂ ਆਵਾਜ਼ ਚੱਕੀ, ਧਰਨਾ ਲਾਉਣ ਦੀ ਵੀ ਗੱਲ ਕੀਤੀ, ਉਹ ਸਾਡਾ ਸਫਲ ਰਿਹਾ, ਦੋਸ਼ੀਆਂ ਨੂੰ ਸਜ਼ਾ ਵੀ ਹੋਈ ਹੈ। ਤੇ ਅਸੀਂ ਤਾਂ ਆਪਣੇ ਧਾਰਮਿਕ ਮੁੱਦਿਆਂ ਨੂੰ ਲੈ ਕੇ ਲੜ ਰਹੇ ਹਾਂ। ਅਸੀਂ ਅੱਜ ਤੱਕ ਕਦੀ ਕਿਸੇ ਸਿੱਖ ਦੀ ਬੁਰਾਈ ਨਹੀਂ ਕੀਤੀ ਹੈ, ਕਦੀ ਕਦੀ ਕੌਮ ਦੇ ਲਈ ਨਹੀਂ ਬੋਲੇ ਹਾਂ, ਕਦੀ ਮੁਸਲਿਮ ਲਈ ਨਹੀਂ ਬੋਲੇ। ਅਸੀਂ ਬੋਲਦੇ ਹਾਂ ਅੱਤਵਾਦ ਲਈ ਕਿ ਕਿਸੇ ਨੂੰ ਜਾਨੋਂ ਮਾਰਨ ਦਾ ਹੱਕ ਕਿਹਨੇ ਦਿੱਤਾ। ਸਾਡੇ ਕਾਲੀ ਮਾਤਾ ਪਟਿਆਲਾ ਮੰਦਿਰ 'ਚ ਵੀ 4 ਵਾਰ ਬੇਅਦਬੀ ਦੀ ਕੋਸ਼ਿਸ਼ ਹੋ ਚੁੱਕੀ ਹੈ, ਤਾਂ ਸਾਰੇ ਮੀਡੀਆ ਬੰਧੂਆਂ ਨੂੰ ਪਤਾ ਹੈ ਇਹਦੇ ਬਾਰੇ। ਤਾਂ ਕੀ ਅਸੀਂ ਉਹਨਾਂ ਦਾ ਗਾਟਾ ਲਾਤਾ? ਆਹ ਹੱਕ ਸਾਨੂੰ ਕਿਹਨੇ ਦਿੱਤਾ? ਅਸੀਂ ਆਪਣੇ ਆਪ ਨੂੰ ਕਾਨੂੰਨ ਤੋਂ ਉੱਤੇ ਸਮਝ ਬੈਠੇ ਹਾਂ ਕਿ ਕਿਸ ਦਿਸ਼ਾ 'ਚ ਚੱਲ ਪਿਆ ਪੰਜਾਬ? ਤਦੀ ਅਸੀਂ ਕਹਿੰਦੇ ਹਾਂ ਤਾਲਿਬਾਨ ਦੇ ਰਸਤੇ 'ਤੇ ਚੱਲ ਚੁੱਕੇ ਹੈ ਔਰ ਪਾਕਿਸਤਾਨ ਏਜੰਸੀਆਂ ਦੀ ਆ ਕੋਸ਼ਿਸ਼ ਸਹੀ ਹੁੰਦੀ ਦਿਖਾਈ ਦੇ ਰਹੀ ਹੈ। ਇੱਕ ਗੱਲ ਮੈਂ ਤਾਂ ਤੁਹਾਡੇ ਮੀਡੀਆ ਦੇ ਮਾਧਿਅਮ ਤੋਂ ਪੁੱਛਣਾ ਚਾਹੁੰਦਾ ਕਿ ਕੋਈ ਵੀ ਸਿੱਖ ਜਥੇਬੰਦੀ ਹੈ, ਇਹਨਾਂ ਦਾ ਕੋਈ ਮਾਨਕ ਹੁੰਦਾ ਹੋਊਗਾ, ਕੋਈ ਦਿੱਤਾ ਹੁੰਦਾ ਹੋਊਗਾ, ਕੋਈ ਸਰਟੀਫਿਕੇਟ ਜਾਂ ਕੋਈ ਕਾਗਜ਼ੀ ਪੱਤਰੀ ਦਿੱਤੀ ਜਾਂਦੀ ਹੋਊਗੀ, ਜਾਂ ਕੋਈ ਵੀ ਭਾਣਾ ਧਾਰਨ ਕਰਕੇ ਕੋਈ ਵੀ ਗਲਤ ਕੰਮ ਕਰ ਲੇ। ਅੱਜ ਤੋਂ 5 ਸਾਲ ਪਹਿਲਾਂ ਪਟਿਆਲਾ 'ਚ ਮੁਲਾਜ਼ਮਾਂ ਦਾ ਹੱਟ ਬੱਧਿਆ ਗਿਆ।
ਫਿਰ ਤੁਹਾਨੂੰ ਕਿਹੜਾ ਖਾਸ ਦਿੱਤਾ ਹੋਇਆ ਵੀ ਤੁਸੀਂ ਇਹਨਾਂ ਬੁਲਾਰਿਆਂ ਤੇ ਜਾਂ ਇਹਨਾਂ ਚੀਜ਼ਾਂ ਤੇ ਟਿੱਪਣੀਆਂ ਕਰੋ ਹਰ ਚੀਜ਼ ਤੇ?
ਉਹ ਵੀ ਸਾਡੇ ਹਿੰਦੂਆਂ ਨੂੰ ਮਾਰਿਆ ਜਾ ਰਿਹਾ, ਅਸੀਂ ਕਿਉਂ ਨਹੀਂ ਆਵਾਜ਼ ਚੱਕਾਂਗੇ? ਸੁਪਿੰਦਰ ਜੀ, ਅਗਰ ਕੋਈ ਗਲਤ ਕੰਮ ਸਿੱਖ ਧਰਮ 'ਚ ਵੀ ਹੋ ਰਿਹਾ, ਅਸੀਂ ਉਹਦੇ ਲਈ ਵੀ ਆਵਾਜ਼ ਚੱਕਾਂਗੇ।
ਜਦੋਂ ਪਹਿਲਾਂ ਮਾਰਿਆ ਨਹੀਂ ਸੀ, ਫਿਰ ਭਿੰਡਰਾਂ ਵਾਲੇ ਤੋਂ ਬਾਅਦ ਤੇ ਅੰਮ੍ਰਿਤਪਾਲ ਤੇ ਕਿਉਂ ਟਿੱਪਣੀਆਂ ਹੁੰਦੀਆਂ?
ਅੰਮ੍ਰਿਤਪਾਲ ਅਗਰ ਗੁਰੂ ਸਾਹਿਬ ਨੂੰ ਢਾਲ ਬਣਾ ਕੇ ਬੰਦਿਆਂ ਨੂੰ ਛੁਡਵਾਉਣ ਲਈ ਉਹਨਾਂ ਦੀ ਬੇਅਦਬੀ ਕਰਦਾ ਹੈ, ਤੇ ਅਗਰ ਉਹਦੇ ਲਈ ਅਸੀਂ ਆਵਾਜ਼ ਚੱਕੀ ਤਾਂ ਕੀ ਗਲਤ ਚੱਕੀ? ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਆ ਹਿੰਦੂ ਸਿੱਖ ਭਾਈਚਾਰਾ, ਤੇ ਹਿੰਦੂ ਸਿੱਖ ਭਾਈਚਾਰਾ ਦਾ ਮਤਲਬ ਹੀ ਆ ਹੁੰਦਾ ਹੈ, ਅਗਰ ਸਿੱਖ ਧਰਮ 'ਚ ਵੀ ਕੋਈ ਗਲਤ ਹੋਊਗਾ ਤਾਂ ਕਿ ਹਿੰਦੂ ਆਵਾਜ਼ ਨਹੀਂ ਚੱਕੂਗਾ? ਪੰਜਾਬ ਜਿੰਨਾ ਸਿੱਖਾਂ ਦਾ ਹੈ, ਓਨਾ ਹੀ ਹਿੰਦੂਆਂ ਦਾ ਹੈ, ਓਨਾ ਹੀ ਅੰਨਿਆ ਧਰਮ ਦਾ ਹੈ। ਲੇਕਿਨ ਅਗਰ ਕੋਈ ਵੀ ਕਿਸੇ ਧਰਮ ਦੇ ਉੱਤੇ ਹਾਨੀ ਪਹੁੰਚਦੀ ਹੈ ਤੇ ਆਵਾਜ਼ ਚੱਕਣਾ ਇੱਕ ਨਾਗਰਿਕ ਦਾ ਫਰਜ਼ ਹੈ, ਔਰ ਹਿੰਦੂ ਸੰਗਠਨ ਇਹਨੂੰ ਪ੍ਰਮੁੱਖਤਾ ਨਾਲ ਰੱਖਦੇ ਨੇ। ਬਜਰੰਗ ਦਲ ਹਿੰਦ ਹਿੰਦੂਆਂ ਦੀ ਮੰਗਾਂ ਤੇ ਕੰਮ ਕਰਦਾ ਆਇਆ, ਨਾਲ ਹੀ ਆਪਣੇ ਸਿੱਖ ਭਰਾਵਾਂ ਲਈ ਵੀ ਖੜਿਆ ਹੈ ਕਿ ਅਸੀਂ ਸਿੱਖਾਂ ਦੇ ਨਾਲ ਵਰਤਦੇ ਨਹੀਂ ਆ, ਉਹ ਵੀ ਸਾਡੇ ਕਾਰਜ ਵਿਵਹਾਰ ਚ ਆਉਂਦੇ ਆ, ਅਸੀਂ ਵੀ ਉਹਨਾਂ ਦੇ ਜਾਂਦੇ ਆ। ਲੇਕਿਨ ਜਿਹੜਾ ਬਾਣਾ ਪਾ ਕੇ ਇਸ ਤਰ੍ਹਾਂ ਦੀ ਘਟਨਾ ਕੀਤੀ ਜਾਂਦੀ ਹੈ, ਗੁਰੂ ਸਾਹਿਬ ਨੇ ਫੌਜਾਂ ਕਿਸ ਲਈ ਰੱਖੀਆਂ ਸੀਗੀਆਂ? ਕਿ ਇਸ ਲਈ ਰੱਖਿਆ ਸੀਗਾ ਕਿਸੇ ਦਾ ਵੀ ਗਾਟਾ ਲਾ ਦਿਓ, ਕਿਸੇ ਦੀ ਵੀ ਹੱਤਿਆ ਕਰ ਦਿਓ?
ਹੁਣ 5 ਸਾਲ ਪਹਿਲੇ ਪਟਿਆਲਾ 'ਚ ਨਿਹੰਗ ਬਾਣਾ ਪਾ ਕੇ ਹੀ ਕੁਝ ਲੋਕਾਂ ਨੇ ਮੁਲਾਜ਼ਮਾਂ ਦਾ ਹੱਥ ਵੱਢਿਆ ਸੀਗਾ। ਜਦ ਉਹਨਾਂ ਦੀ ਤਫਤੀਸ਼ ਹੋਈ ਤਾਂ ਜਿਹੜਾ ਡੇਰੇ 'ਚ ਉਹ ਬੈਠੇ ਸੀ, ਉਹ ਕਬਜ਼ਾ ਕਰਕੇ ਬੈਠੇ ਸੀਗੇ। ਬਾਅਦ 'ਚ ਕਈ ਗੱਲਾਂ ਇਹੋ ਜਿਹੀਆਂ ਉੱਠੀਆਂ ਕਿ ਨਿਹੰਗ ਜਥੇਬੰਦੀਆਂ ਨੇ ਕਿਹਾ ਸਾਡੇ ਤਾਂ ਬੰਦੇ ਨਹੀਂ ਸੀਗੇ। ਤਾਂ ਕੋਈ ਮਾਨਕ ਤਾਂ ਹੋਣਾ ਚਾਹੀਦਾ, ਜਾਂ ਕੋਈ ਵੀ ਇਸ ਤਰ੍ਹਾਂ ਦਾ ਬਾਣਾ ਪਾ ਕੇ ਕੋਈ ਵੀ ਵਾਰਦਾਤ ਕਰਨ ਅੰਜਾਮ ਦੇਣ ਨੂੰ ਤਿਆਰ ਹੋ ਸਕਦਾ ਹੈ।
ਇਹ ਸਾਰੇ ਸਿਨਾਰੀਓ ਨੂੰ ਕਿਵੇਂ ਦੇਖਦੇ ਹੋ? ਭਰੇ ਬਾਜ਼ਾਰ ਦੇ ਵਿੱਚ ਇੱਕ ਘੇਰ ਕੇ ਨਿਹੰਗ ਸਿੰਘਾਂ ਦੇ ਵੱਲੋਂ, ਤਿੰਨ ਨਿਹੰਗ ਸਿੰਘਾਂ ਦੇ ਵੱਲੋਂ ਇਦਾਂ ਦੀ ਘਟਨਾ ਦੇਣਾ, ਸਾਰੇ ਸਿਨਾਰੀਓ ਨੂੰ ਲੈ ਕੇ ਕੀ ਮੈਸੇਜ ਦੇਣਾ?
ਅਸੀਂ ਆਹੀ ਕਹਿੰਦੇ ਆ ਕਿ ਹਿੰਦੂ ਕਹਿੰਦੇ ਨੇ, ਹਿੰਦੂ ਵਾਕਈ 'ਚ ਹੀ ਗੁਲਾਮ ਹੁੰਦਾ ਜਾ ਰਿਹਾ ਹੈ। ਅਗਰ ਅਸੀਂ ਆਵਾਜ਼ ਚੱਕਦੇ ਆ ਤਾਂ ਤੁਸੀਂ ਮੀਡੀਆ ਬੰਧੂ ਕਹਿੰਦੇ ਹੋ ਕਿ ਤੁਸੀਂ ਗਰਮ ਖਿਆਲੀ ਹੋ। ਅਸੀਂ ਗਰਮ ਖਿਆਲੀ ਕਿਤੇ ਹੋ ਗਏ? ਅਸੀਂ ਮਰ ਰਹੇ ਹਾਂ, ਸਾਡੇ ਹੱਕ ਸਾਡੇ ਤੋਂ ਖੋਏ ਜਾ ਰਹੇ ਨੇ, ਸਾਡੇ ਮੰਦਿਰਾਂ ਦਾ ਚੜਾਵਾ ਸਰਕਾਰ ਲੈ ਜਾਂਦੀ ਹੈ। ਉਹ ਤੋਂ ਬਾਅਦ ਜਦ ਚੰਦਾ ਚੋਰੀ ਦਾ ਮਾਮਲਾ ਸਾਹਮਣੇ ਆਉਂਦਾ, ਉਹਦੇ ਲਈ ਸਾਨੂੰ ਧਰਨੇ ਲਾਣੇ ਪੈਂਦੇ ਨੇ, ਸੰਘਰਸ਼ ਲੜਨਾ ਪੈਂਦਾ। ਹੋਰ ਇਹ ਤੋਂ ਜ਼ਿਆਦਾ ਗੁਲਾਮ ਕੌਣ ਹੋਊਗਾ? ਖਾਲੀ ਬੇੜੀਆਂ ਹੀ ਤਾਂ ਨਹੀਂ ਪਾਈ, ਉਹ ਵੀ ਅਗਰ ਅਸੀਂ ਕੋਈ ਧਾਰਮਿਕ ਯਾਤਰਾ ਕਰਨ ਲੱਗੇ, ਹਾਊਸ ਅਰੈਸਟ ਕਰ ਲਿੱਤਾ ਜਾਂਦਾ ਸਾਨੂੰ। ਤਾਂ ਹੋਰ ਕਿੰਨਾ ਹਿੰਦੂ ਸਹੇਗਾ? ਅਸੀਂ ਤਾਂ ਹਲੇ ਵੀ ਪੰਜਾਬੀ ਹੋਣ ਦਾ, ਹਿੰਦੂ ਹੋਣ ਦਾ ਫਰਜ਼ ਨਿਭਾ ਰਹੇ ਹਾਂ, ਲੇਕਿਨ ਦੂਸਰੇ ਧਰਮ ਨੂੰ ਵੀ ਅੱਗੇ ਆ ਕੇ ਆਉਣ ਦੀ ਲੋੜ ਹੈ। ਕੁਝ ਗਲਤ ਹੋਇਆ ਤਾਂ ਉਹਦੀ ਨਿੰਦਾ ਕਰਨ ਦੀ ਲੋੜ ਹੈ।
ਤਾਂ ਲੁਧਿਆਣਾ ਦੇ ਵਿੱਚ ਕੱਲ੍ਹ ਨੂੰ ਬੰਦ ਦੀ ਕਾਲ ਦਿੱਤੀ ਗਈ ਹੈ ਹਿੰਦੂ ਸੰਗਠਨਾਂ ਵੱਲੋਂ, ਤਾਂ ਤੁਹਾਡੇ ਵੱਲੋਂ ਕੋਈ ਕਾਲ ਵਗੈਰਾ ਹੈ?
ਦੇਖੋ ਜੀ, ਹਿੰਦੂ ਸੰਗਠਨ ਚਾਹੇ ਅੱਡ ਅੱਡ ਹੋ ਸਕਦੇ ਨੇ, ਚਾਹੇ ਤੁਸੀਂ ਕਹਿ ਲਓ 50 ਸ਼ਿਵ ਸੈਨਾ ਸੀਗੀਆਂ ਜਾਂ 100 ਸ਼ਿਵ ਸੈਨਾ ਸੀਗੀਆਂ, ਉਦੇਸ਼ ਸਾਡਾ ਸਾਰਿਆਂ ਦਾ ਇੱਕੋ ਹੀ ਹੈ ਕਿ ਆਪਣੇ ਹਿੰਦੂਆਂ ਦੀ ਹਿੱਤਾਂ ਦੀ ਰੱਖਿਆ ਕਰਨਾ। ਤੇ ਅਗਰ ਕਿਸੇ ਵੀ ਹਿੰਦੂ ਸੰਗਠਨ ਦੇ ਕੋਈ ਵੀ ਆ ਚਾਹੁੰਦੀ ਹੈ, ਅਸੀਂ ਇਕੱਠੇ ਹਾਂ, ਅਸੀਂ ਇਕਜੁੱਟ ਹਾਂ ਔਰ ਇਕਜੁੱਟ ਹੋ ਕੇ ਨਿਆਂ ਦੀ ਅਸੀਂ ਲੜਾਈ ਲੜਾਂਗੇ। ਉਹਦੇ ਲਈ ਚਾਹੇ ਸਾਨੂੰ ਜਿੰਨਾ ਮਰਜ਼ੀ ਵੱਡਾ ਸੰਘਰਸ਼ ਕਰਨਾ ਪੈ ਜੇ, ਚਾਹੇ ਪੂਰਾ ਪੰਜਾਬ ਹੀ ਕਿਉਂ ਨਾ ਬੰਦ ਕਰਨਾ ਪੈ ਜੇ, ਅਸੀਂ ਗੁਰੇਜ਼ ਨਹੀਂ ਮੰਨਾਂਗੇ। ਲੇਕਿਨ ਆਪਣੇ ਹਿੰਦੂ ਭਰਾਵਾਂ ਦਾ ਇਸ ਤਰ੍ਹਾਂ ਦਾ ਕਾਤਲਾਨੇ ਹਮਲੇ ਔਰ ਕਤਲ ਹੋਣਾ ਅਸੀਂ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ।
ਅੱਜ ਜਿਸ ਤਰੀਕੇ ਸੰਦੀਪ ਥਾਪਰ ਨਾਲ ਗੱਲਬਾਤ ਹੋਈ ਹੈ, ਤਾਂ ਉਸ ਤੋਂ ਬਾਅਦ ਤੁਸੀਂ ਵੀ ਦੱਸ ਰਹੇ ਹੋ ਵੀ ਤੁਹਾਨੂੰ ਵੀ ਧਮਕੀਆਂ ਆਈਆਂ ਨੇ, ਕੀ ਗੱਲਬਾਤ ਹੋਈ ਹੈ ਤੁਹਾਡੇ?
ਦੇਖੀਏ, ਧਮਕੀਆਂ ਤਾਂ ਰੋਜ਼ ਆਉਂਦੀਆਂ ਨੇ, ਕਿਉਂਕਿ ਅਸੀਂ ਜੋ ਵੀ ਕਰਦੇ ਹਾਂ ਆਪਣੇ ਹਿੰਦੂ ਹਿੱਤ ਲਈ, ਉਹ ਅਸੀਂ ਫੇਸਬੁੱਕ ID ਵਗੈਰਾ 'ਤੇ ਆਪਣੀ ਅਪਡੇਟ ਕਰਦੇ ਹਾਂ। ਤੇ ਕੁਝ ਗੰਦੇ ਲੋਕ ਹੈ ਜਿਨ੍ਹਾਂ ਦਾ ਕੰਮ ਹੀ ਆਇਆ ਸਾਡੀ ਪਹਿਲੇ ਤਾਂ ਫੋਟੋਆਂ 'ਤੇ ਕਮੈਂਟ ਕਰਨਾ, ਉਹ ਤੋਂ ਬਾਅਦ ਮੈਸੇਜ ਕਰ ਕਰਕੇ ਧਮਕੀਆਂ ਦੇਣੀਆਂ। ਲੇਕਿਨ ਜਿਸ ਸਮੇਂ ਇਹ ਘਟਨਾ ਹੋਈ ਹੈ, ਉਹ ਤੋਂ ਕੁਝ ਦੇਰ ਬਾਅਦ ਹੀ, ਹਲੇ ਤਾਂ TV 'ਤੇ ਚੱਲ ਹੀ ਰਿਹਾ ਸੀਗਾ, ਤੇ ਆਪ ਕੀ ID ਤੋਂ ਮੈਨੂੰ ਆਉਂਦਾ ਹੈ ਕਿ ਇਸ ਤਰ੍ਹਾਂ ਦੀ ਫੋਟੋ ਤੇਰੀ ਵੀ ਆਉਣੀ ਹੈ, ਆਹ ਲਿਖਿਆ ਹੋਇਆ ਇਸ ਤਰ੍ਹਾਂ ਦੀ ਫੋਟੋ ਤੇਰੀ ਵੀ ਆਉਣੀ ਹੈ।
ਤਾਂ ਫਿਰ ਡਰ ਨਹੀਂ ਲੱਗਦਾ ਹੁਣ?
ਨਹੀਂ, ਕਾਹਤੋਂ ਡਰ ਲੱਗਣਾ? ਅਸੀਂ ਕੋਈ ਗਲਤ ਕੰਮ ਥੋੜ੍ਹੀ ਕਰ ਰਹੇ ਹਾਂ। ਅਸੀਂ ਆਪਣੇ ਧਰਮ ਦੀ ਸੇਵਾ ਕਰ ਰਹੇ ਹਾਂ, ਆਪਣੇ ਹਿੰਦੂ ਹੱਕਾਂ ਲਈ ਲੜ ਰਹੇ ਹਾਂ।
ਅਸੀਂ ਕੋਈ ਗਲਤ ਕੰਮ ਨਹੀਂ ਕਰ ਰਹੇ ਹਾਂ, ਨਾ ਸਾਨੂੰ ਡਰ ਹੈ। ਮੌਤ ਆਣੀ ਹੈ, ਉਹ ਪ੍ਰਭੂ ਦੀ ਇੱਛਾ ਨਾਲ ਆਣੀ ਹੈ, ਕੋਈ ਕਿਸੇ ਨੂੰ ਮਾਰ ਨਹੀਂ ਸਕਦਾ, ਲੇਕਿਨ ਐਸੇ ਲੋਕਾਂ ਤੇ ਨੱਥ ਪਾਉਣ ਦੀ ਜ਼ਰੂਰਤ ਹੈ।
ਤਾਂ ਤੁਹਾਨੂੰ ਲੱਗਦਾ ਇਸ ਤਰ੍ਹਾਂ ਦੀਆਂ ਧਮਕੀਆਂ ਦੇਣਾ ਸਹੀ ਹੈ? ਤਾਂ ਪਹਿਲਾਂ ਸੰਦੀਪ ਥਾਪਰ ਨਾਲ ਜੋ ਹੋਇਆ ਤਾਂ ਉਸ ਦੀ ਨਿੰਦਿਆ ਕੀਤੀ ਜਾ ਰਹੀ ਹੈ ਸੋਸ਼ਲ ਮੀਡੀਆ ਤੇ ਲਗਾਤਾਰ, ਤਾਂ ਹੁਣ ਤੁਹਾਨੂੰ ਵੀ ਜਿਹੜੀਆਂ ਧਮਕੀਆਂ ਆ ਰਹੀਆਂ ਨੇ।
ਰਸ਼ਪਿੰਦਰ ਜੀ, ਕੋਈ ਵੀ ਤੁਸੀਂ ਚੰਗਾ ਕੰਮ ਕਰੋਗੇ ਤਾਂ ਵਿਰੋਧੀ ਵਿਰੋਧ ਕਰੂੰਗੇ। ਅਗਰ ਵਿਰੋਧ ਤੁਹਾਡਾ ਕੋਈ ਕਰ ਰਿਹਾ ਹੈ ਤੇ ਤੁਸੀਂ ਸਹੀ ਦਿਸ਼ਾ 'ਚ ਕੰਮ ਕਰ ਰਹੇ ਹੋ। ਅੱਜ ਸਾਡਾ ਕੰਮ ਨਹੀਂ ਹੈ ਕਿ ਅਗਰ ਸਾਨੂੰ ਕੋਈ ਧਮਕੀ ਆਉਂਦੀ ਹੈ, ਅਸੀਂ ਪ੍ਰਸ਼ਾਸਨ ਨੂੰ ਇਹਦਾ ਮੈਸੇਜ ਦਿੰਦੇ ਹਾਂ, ਇਹਦੀ ਰਿਪੋਰਟ ਦਿੰਦੇ ਹਾਂ। ਉਹ ਪ੍ਰਸ਼ਾਸਨ ਨੇ ਤੈਅ ਕਰਨਾ ਹੈ ਕਿ ਆਹ ਬੰਦੇ ਕਿੱਥੇ ਨੇ, ਇਹਨਾਂ ਨੂੰ ਟਰੈਕ ਕਰਨਾ ਔਰ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਏ। ਪਰ ਸਾਨੂੰ ਰੋਜ਼ ਇਹੋ ਜਿਹੀਆਂ ਧਮਕੀਆਂ ਲਗਭਗ ਆਉਂਦੀਆਂ ਰਹਿੰਦੀਆਂ, ਇਹ ਤੋਂ ਡਰਨ ਵਾਲੇ ਨਹੀਂ ਆ। ਮੈਂ ਪਹਿਲਾਂ ਵੀ ਦੱਸ ਚੁੱਕਿਆ, ਪੰਜਾਬ 'ਚ ਹਿੰਦੂਆਂ ਨੂੰ ਡਰਾਉਣ ਲਈ ਬਹੁਤ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਨਾ ਪੰਜਾਬ 'ਚ ਹਿੰਦੂ ਪਹਿਲੇ ਡਰਿਆ, ਨਾ ਹੁਣ ਡਰੂਗਾ।
ਤਾਂ ਜਿਸ ਤਰੀਕੇ ਲੁਧਿਆਣਾ ਦੇ ਵਿੱਚ ਘਟਨਾ ਹੁੰਦੀ ਹੈ ਤਾਂ ਦੱਸਦੀ ਹੈ ਕਿ ਜਿਹੜੀ ਸੰਦੀਪ ਥਾਪਰ ਦੇ ਨਾਲ ਮਾਮਲਾ ਸਾਹਮਣੇ ਆਉਂਦਾ, ਭਰੇ ਬਾਜ਼ਾਰ ਦੇ ਵਿੱਚ ਉਹਨਾਂ ਨੂੰ ਘੇਰ ਕੇ ਜਿਹੜਾ ਉਹਨਾਂ ਤੇ ਹਮਲਾ ਕੀਤਾ ਜਾਂਦਾ, ਜਿਸ ਤੋਂ ਬਾਅਦ ਭਵਿਆ ਭਾਰਦਵਾਜ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਵੀ ਇਸ ਘਟਨਾਕ੍ਰਮ ਤੋਂ ਬਾਅਦ ਜਿਹੜੀਆਂ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਤਾਂ ਕਿਤੇ ਨਾ ਕਿਤੇ ਇਸ ਚੀਜ਼ ਦਾ ਜ਼ਿਕਰ ਵੀ ਕੀਤਾ ਗਿਆ ਕਿ ਤੇਰੇ ਨਾਲ ਵੀ ਅਜਿਹੀ ਘਟਨਾ ਕਰਾਂਗੇ। ਸਕਰੋਲ ਪੰਜਾਬ ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।